ਥੋੜੀ ਬਹੁਤੀ ਲੜਾਈ ਹੋਈ ਆ, ਤੂੰ ਤੂੰ ਮੈਂ ਮੈਂ ਹੋਈ ਆ, ਇਹਨਾਂ ਨੇ ਬਸ ਡੰਡਾ ਮਾਰਿਆ ਸਿਰ 'ਚ। ਕਾਰਨ ਵਜ੍ਹਾ ਇੱਕ ਪਿੰਡ ਸਟੇਡੀਅਮ ਦਾ ਰੌਲਾ ਥੋੜਾ ਜਿਹਾ। ਉਹ ਸਟੇਡੀਅਮ ਕਹਿੰਦੇ ਅਸੀਂ ਬਣਾਉਣਾ, ਜ਼ਮੀਨ ਆ ਪੰਚਾਇਤੀ ਸਾਡੀ, ਉੱਥੇ ਤੂੜੀ ਪਈ ਸੀ। ਇਹ ਇੰਨੀ ਗੱਲ ਕਰਦਾ ਰਿਹਾ ਵੀ ਮੇਰੀ ਤੂੜੀ ਕਿਉਂ ਗਾਲਦੇ ਨੇ, ਮੈਨੂੰ ਚੁੱਕ ਤਾਂ ਲੈਣ ਦਿਓ, ਮੈਂ ਕਿਤੇ ਰੱਖ ਤਾਂ ਲਵਾਂ ਮੈਂ। ਐਸੇ ਗੱਲ ਤੋਂ ਬਸ ਹੋਈ ਆ ਤੇ ਇਹਨਾਂ ਨੇ ਡੰਡਾ ਮਾਰ ਕੇ ਮਾਰਤਾ, ਇਹਨਾਂ ਨੇ ਡੰਡੇ ਮਾਰ ਮਾਰ ਕੇ ਸਿੱਟਤਾ।
ਤੇ ਬਾਕੀ ਜਿਹੜੇ ਬੰਦੇ ਜਿਹੜੇ ਇਹਦਾ ਕੰਮ ਕਰਵਾਉਣ ਵਾਲੇ ਨੇ, ਉਹ ਬੰਦੇ ਸਾਈਡ ਤੇ ਨੇ, ਉਹ ਬੰਦਿਆਂ ਦਾ ਨਾਮ ਨਹੀਂ ਲਿਖਿਆ ਜਾ ਰਿਹਾ। ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਸਾਨੂੰ ਲਿਜਾ ਕੇ ਪਛਾਣੇ ਉੱਥੇ ਆਪਦਾ ਗੁੰਮਰਾਹ ਕਰਤਾ ਬਸ, ਬਾਕੀ ਬੰਦੇ ਭਜਾ ਤੇ।
ਮੇਰਾ ਪਿੰਡ ਦੇਵੀ ਨਗਰ ਆ।
ਕੀ ਨਾਮ?
ਵਿਕਰਮ ਸਿੰਘ।
ਕੀ ਮਸਲਾ ਕੀ ਹੋਇਆ ਹੈਗਾ ਜਿਹੜਾ ਕਤਲ ਹੋਇਆ ਹੈਗਾ?
ਮਸਲਾ ਕੋਈ ਖਾਸ ਨਹੀਂ ਹੈਗਾ, ਥੋੜੀ ਬਹੁਤੀ ਲੜਾਈ ਹੋਈ ਆ, ਤੂੰ ਤੂੰ ਮੈਂ ਮੈਂ ਹੋਈ ਆ, ਇਹਨਾਂ ਨੇ ਬਸ ਡੰਡਾ ਮਾਰਿਆ ਸਿਰ 'ਚ।
ਕਿਹਨੇ ਮਾਰਿਆ ਜੀ?
ਮੁਖਬੀਰ ਸਿੰਘ ਤੇ ਕੁਲਦੀਪ ਸਿੰਘ ਨੇ।
ਕਿਉਂ ਮਾਰਿਆ ਗਿਆ?
ਕਿਹਦੇ ਮਾਰਿਆ ਜੀ?
ਮੇਰੇ ਪਿਓ ਦੇ, ਮੇਰੇ ਫਾਦਰ ਦੇ ਡੈਥ ਹੋ ਗਈ ਉਹਨੇ, ਸਵਰਨ ਸਿੰਘ ਆ ਜਿਹਨਾਂ ਦੀ ਡੈਥ ਹੋਈ ਆ।
ਕੀ ਨਾਮ? ਕਿੰਨੀ ਉਮਰ ਸੀ ਉਹਨਾਂ ਦੀ?
70 ਸਾਲ ਉਮਰ ਆ। ਹਾਂ, ਕਾਰਨ ਵਜ੍ਹਾ ਇੱਕ ਪਿੰਡ ਸਟੇਡੀਅਮ ਦਾ ਰੌਲਾ ਥੋੜਾ ਜਿਹਾ।
ਅੱਛਾ, ਕੀ ਕਾਰਨ ਕੀ ਸੀ, ਵਜ੍ਹਾ ਰੰਜਿਸ਼ ਸੀ?
ਉਹ ਸਟੇਡੀਅਮ ਕਹਿੰਦੇ ਅਸੀਂ ਬਣਾਉਣਾ, ਜ਼ਮੀਨ ਆ ਪੰਚਾਇਤੀ ਸਾਡੀ, ਉੱਥੇ ਤੂੜੀ ਪਈ ਸੀ। ਇਹ ਇੰਨੀ ਗੱਲ ਕਰਦਾ ਰਿਹਾ ਵੀ ਮੇਰੀ ਤੂੜੀ ਕਿਉਂ ਗਾਲਦੇ ਨੇ, ਮੈਨੂੰ ਚੁੱਕ ਤਾਂ ਲੈਣ ਦਿਓ, ਮੈਂ ਕਿਤੇ ਰੱਖ ਤਾਂ ਲਵਾਂ ਮੈਂ। ਐਸੇ ਗੱਲ ਤੋਂ ਬਸ ਹੋਈ ਆ ਤੇ ਇਹਨਾਂ ਨੇ ਡੰਡਾ ਮਾਰ ਕੇ ਮਾਰਤਾ, ਇਹਨਾਂ ਨੇ ਡੰਡੇ ਮਾਰ ਮਾਰ ਕੇ ਸਿੱਟਤਾ।
ਕਦੋਂ ਦੀ ਗੱਲ?
ਇਹ ਕੱਲ੍ਹ ਦੀ ਗੱਲ ਆ, 6 6:30 ਵਜੇ ਦੀ ਗੱਲ ਆ।
ਅੱਛਾ,
ਹਾਂ,
ਤੇ ਪਹਿਲਾਂ ਇਹੀ ਮਸਲਾ ਸੀ ਜਾਂ ਪਹਿਲਾਂ ਵੀ ਕੋਈ ਰੌਲਾ ਸੀ?
ਇਹੀ ਮਸਲਾ ਸੀ, ਕੋਈ ਹੋਰ ਮਸਲਾ ਹੈ ਹੀ ਨਹੀਂ ਕੋਈ ਪਿੰਡ 'ਚ। ਕੋਈ ਆਪਣੀ ਕੋਈ ਜ਼ਮੀਨ ਦਾ ਰੌਲਾ ਨਹੀਂ, ਜ਼ਮੀਨਾਂ ਹੈ ਹੀ ਨਹੀਂ ਇਹਨਾਂ ਕੋਲ, ਵੇਚ ਵੇਚ ਕੇ ਖਾ ਗਏ।
ਕੋਈ ਸਰਪੰਚ ਵਗੈਰਾ ਸੀ ਇਹ ਜਾਂ ਕੀ?
ਮੇਰਾ ਜਿਹੜਾ ਪਿਓ ਸੀ ਇਹ ਮੈਂਬਰ ਸੀ, ਮੌਜੂਦਾ ਮੈਂਬਰ ਸੀ ਹੁਣ ਦਾ।
ਹਾਂ, ਤੇ ਉਹ ਦੂਜੀ ਧਿਰ ਵਾਲੇ ਕੌਣ?
ਦੂਜੀ ਤੇ ਰੌਲਾ ਤਾਂ ਵਿਹਲੜ ਨੇ, ਨਸ਼ੇੜੀ ਬੰਦੇ ਨੇ, ਉਹ ਚਿੱਟਾ ਖਾਂਦੇ ਨੇ ਚਿੱਟਾ, ਕਈ ਰਿਪੋਰਟਾਂ। ਹੁਣ ਮੁੰਡਾ ਇਹ ਜੇਲ੍ਹ 'ਚ ਰਹਿ ਕੇ ਆਇਆ 3 ਮਹੀਨੇ।
ਪਿੰਡ ਕਿਹੜਾ?
ਪਿੰਡ ਦੇਵੀ ਨਗਰ ਪਿੰਡ।
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਪੋਸਟਮਾਰਟਮ ਹੋ ਰਿਹਾ?
ਪੋਸਟਮਾਰਟਮ ਹੋ ਰਿਹਾ ਹੁਣ।
ਤੇ ਜਿਹੜੀ ਸੀਸੀਟੀਵੀ ਆਈ ਹੈਗੀ ਮੌਕੇ ਦੇ ਉੱਪਰ, ਜਿਹੜੀ ਵੀਡੀਓ ਆਈ ਹੈਗੀ,
ਕੋਈ ਵੀਡੀਓ ਵੀ ਬਣੀ ਹੈ ਸੀਸੀਟੀਵੀ?
ਇਹ ਸੀਸੀਟੀਵੀ 'ਚ ਵੀਡੀਓ ਬਣ ਗਈ, ਇੱਧਰ ਜਾਂਦੇ ਵੀ ਦੇਖ, ਤੁਸੀਂ ਦੇਖ ਲਿਓ, ਜਾਂਦੇ ਜਾ ਰਹੇ ਨੇ, ਮਿੱਥ ਕੇ ਇਹਨਾਂ ਨੇ ਮਾਰਿਆ ਲਾ। ਕੋਈ ਇਹ ਨਹੀਂ ਵੀ ਕੋਈ
ਕਿੰਨੇ ਬੰਦੇ ਸੀਗੇ ਜਿਹਨਾਂ ਨੇ ਮਾਰਿਆ?
ਦੋ ਤਾਂ ਬੰਦੇ ਆ ਗਏ ਸਾਹਮਣੇ, ਦੋ ਬੰਦੇ ਹੋਰ ਨੇ ਜਿਹੜੇ ਪਿੱਛੇ ਗੱਲਾਂ ਬਾਤਾਂ ਕਰਦੇ ਇਹਨਾਂ ਨੇ, ਜਿਨ੍ਹਾਂ ਨੇ ਸ਼ਹਿ ਦਿੱਤੀ ਹੈ।
ਕੰਬਾਈਨ ਵਗੈਰਾ ਵੀ ਸੀ ਜੀ?
ਹੈਂ,
ਕੋਈ ਕੰਬਾਈਨ ਵਗੈਰਾ ਵੀ ਸੀ ਉੱਥੇ ਖੜੀ ਸੀ? ਕੰਬਾਈਨ ਦਾ ਕੋਈ
ਕਬਾਇਨਾਂ ਤਾਂ ਖੜੀਆਂ ਨੇ, ਮੇਰੀ ਮਸ਼ੀਨ ਕੋਲ ਤਾਂ ਬੈਠਾ ਸੀ ਇਹ ਸਵੇਰ ਦਾ ਹੀ।
ਤੁਹਾਡੇ ਫਾਦਰ ਸਾਹਿਬ
ਹਾਂ, ਮੇਰੀ ਮਸ਼ੀਨ ਖੋਲੀ ਹੋਈ ਆ, ਉੱਥੇ ਹੀ ਬੈਠਾ ਸੀ। ਹਾਂ, ਸਵੇਰ ਦਾ ਮੈਂ ਮਸ਼ੀਨ ਲੈ ਕੇ ਕਿਤੇ ਗਿਆ ਹੋਇਆ ਸੀ, ਸਮਾਨ ਪਿਆ ਸੀ ਉੱਥੇ ਬੈਠਾ ਸੀ ਸਮਾਨ ਕੋਲ।
ਰਾਖੀ ਹੁਣ ਫਿਰ ਉਸ ਤੋਂ ਬਾਅਦ ਤੂੰ ਤੂੰ ਮੈਂ ਮੈਂ ਹੁੰਦੀ ਕੀ?
ਤੂੰ ਤੂੰ ਮੈਂ ਮੈਂ ਵੀ ਹੋਈ ਆ।
ਹਾਂ,
ਹਾਂ, ਆਪਣੇ ਆਪ ਚ ਹੀ ਹੋਈ ਆ ਇਹਨਾਂ ਦੀ, ਸਾਨੂੰ ਤਾਂ ਪਤਾ ਵੀ ਨਹੀਂ, ਸਾਨੂੰ ਤਾਂ 6 ਵਜੇ ਪਤਾ ਲੱਗਿਆ ਲੈ ਵੀ ਆਹ ਗੱਲ ਹੋਈ ਆ।
ਮੌਕੇ ਦੀ ਮੌਤ ਹੋ ਗਈ ਜਾਂ
ਮੌਕੇ ਤੇ ਡੈਥ ਹੋ ਗਈ, ਮਾਰੇ ਹੀ ਬਹੁਤ ਬੁਰੀ ਤਰ੍ਹਾਂ ਨਾਲ।
ਕੀ ਨਾਮ ਅੰਕਲ
ਕੀ ਨਾਂ ਜੀ ਤੁਹਾਡਾ?
ਜਗਦੀਸ਼ ਸਿੰਘ ਜੀ।
ਕਿੱਥੇ, ਕਿਹੜਾ ਪਿੰਡ ਹੈ ਜੀ?
ਕੀ ਲੱਗਦੇ ਸੀ ਜਿਨ੍ਹਾਂ ਦੀ ਡੈਥ ਹੋਈ ਆ?
ਇਹ ਮੇਰਾ ਭਰਾ ਜੀ।
ਕੀ ਨਾਮ ਕੀ ਆ?
ਮੇਰਾ ਨਾਮ ਸਵਰਨ ਸਿੰਘ।
ਨਹੀਂ, ਉਹਨਾਂ ਦਾ ਜਿਹਦੀ ਡੈਥ ਹੋਈ ਹੈ।
ਜੀ, ਡੈਥ ਹੋਈ, ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ ਹਾਂਜੀ। ਉਮਰ ਹੈਗੀ 60 ਸਾਲ ਦੀ।
ਕੀ ਕਾਰਨ?
ਅੰਕਲ, ਮਸਲਾ ਕੀ ਹੋਇਆ ਜੀ ਮੌਕੇ ਤੇ?
ਇਹ ਮਸਲਾ ਕੁੱਲ ਜੀ ਮਾੜਾ ਮੋਟੀ ਉਹ ਤੂੜੀ ਦਾ ਝਗੜਾ ਸੀ। ਇਹ ਉੱਥੋਂ ਦੀ ਮਸ਼ੀਨ ਜਿਹੜੀ ਮੰਡੀਰ ਆ, ਇਹ ਉੱਥੇ ਬਣਾ ਰਹੀ ਆ ਗਰਾਊਂਡ, ਇਹਨੇ ਉਹ ਤੂੜੀ ਚੱਕਣ ਤੋਂ ਬਸ ਗੱਲਬਾਤ ਹੋਈ ਆ ਮਾੜੀ ਮੋਟੀ। ਬਾਕੀ ਮੈਂ ਡਿਊਟੀ ਕਰਦਾ ਪਾਸੇ ਹੋਰ ਪਿੰਡ ਆਠੀ ਸਿੰਘ ਦੀ, ਤੇ ਬਾਕੀ ਜਿਹੜੇ ਬੰਦੇ ਜਿਹੜੇ ਇਹਦਾ ਕੰਮ ਕਰਵਾਉਣ ਵਾਲੇ ਨੇ, ਉਹ ਬੰਦੇ ਸਾਈਡ ਤੇ ਨੇ, ਉਹ ਬੰਦਿਆਂ ਦਾ ਨਾਮ ਨਹੀਂ ਲਿਖਿਆ ਜਾ ਰਿਹਾ। ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਸਾਨੂੰ ਲਿਜਾ ਕੇ ਪਛਾਣੇ ਉੱਥੇ ਆਪਦਾ ਗੁੰਮਰਾਹ ਕਰਤਾ ਬਸ, ਬਾਕੀ ਬੰਦੇ ਭਜਾ ਤੇ ਇਹ ਬੰਦਿਆਂ ਨੂੰ ਆ ਕੇ।
ਕਿੰਨੇ ਬੰਦੇ ਸੀਗੇ ਜਿਹੜੇ ਇਹਨਾਂ ਦੇ?
ਹਾਂਜੀ,
ਕਿਹੜੇ ਕਿਹੜੇ ਬੰਦੇ ਮੇਨ ਨੇ ਜਿਨ੍ਹਾਂ ਨੇ ਕਤਲ ਕਰਿਆ ਜੀ?
ਇਹ ਦੋ ਨੇ ਜੀ, ਬਾਕੀ ਸਾਈਡ ਤੇ ਹੋ ਗਏ ਬੰਦੇ।
ਹੋਰ ਵੀ
ਇਹ ਦੋ ਬੰਦੇ ਵੀਡੀਓ ਚਾਰ ਨੇ, ਬਾਕੀ ਬੰਦੇ ਸਾਈਡ ਤੇ ਨੇ।
ਦੋ ਬੰਦੇ ਫੜ ਲਏ।
ਹਾਂਜੀ ਹਾਂ, ਬਾਕੀ ਹੋਰ ਪਿੰਡ ਦੇ ਹੈਗੇ ਨੇ ਵਿੱਚ।
ਮਸਲਾ ਸਾਰਾ ਤੂੜੀ ਦਾ ਸੀ?
ਹਾਂ, ਤੂੜੀ ਦੇ ਬਸ ਜੀ। ਉੱਥੋਂ ਉਹਨੇ ਕਿਹਾ ਚਲੋ ਕੋਈ ਮਾੜੀ ਮੋਟੀ ਠੀਕ ਮੰਨਦੇ ਅਸੀਂ, ਗਾਲੀ ਗਲੋਚ ਕੀਤਾ ਉਹਨਾਂ ਨੇ, ਇਹਨਾਂ ਚੱਕ ਕੇ ਉਹਦੇ ਨਾਲ ਮੁੰਡੇ ਦਾ ਉਹ ਸਿਰ 'ਚ ਮਾਰਿਆ ਉਹਦੇ।
ਹੂੰ
ਅੱਧੀ ਤੂੜੀ ਇਹਨੇ ਚੱਕੀ ਹੋਈ ਸੀ।
ਹੂੰ ਸੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ ਮੰਗੇ ਕਰਦੇ ਆ ਜੀ, ਜਿਹੜੇ ਬੰਦੇ ਨੇ ਕੀਤਾ ਕਤਲ, ਇਹ ਚਿੱਟੇ ਦਾ ਆਦੀ ਆ ਔਰ ਚਿੱਟਾ ਵੇਚਦੇ ਨੇ ਔਰ ਚਿੱਟਾ ਖਾਂਦੇ ਨੇ। ਹਾਂਜੀ, ਬਾਕੀ ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ, ਪੂਰੀ ਕਾਰਵਾਈ ਹੋਣੀ ਚਾਹੀਦੀ। ਅਸੀਂ ਗਰੀਬ ਆਦਮੀ ਆ, ਹਾਲੇ ਤੱਕ ਸਾਡੀ ਕੋਈ ਨਹੀਂ, ਅਸੀਂ ਤਾਂ ਐਸਐਸਪੀ ਦੇ ਪੇਸ਼ ਹੋਣਾ, ਨਹੀਂ ਤੱਕ ਅਸੀਂ ਨਹੀਂ ਹੋਣਾ।
ਹਾਂਜੀ, ਕੱਲ ਸਾਡੇ ਕੋਲ ਰਾਤ ਇਤਲਾਹ ਆਈ ਸੀ ਵੀ ਸਵਰਨ ਸਿੰਘ ਹੈ ਆਪਣਾ ਦੇਵੀ ਨਗਰ ਦੇ ਰਹਿਣ ਵਾਲੇ, ਇਹਨਾਂ ਦੇ ਕੱਲ ਵੀ ਕਤਲ ਹੋ ਚੁੱਕਿਆ, ਜਿਸ ਸੰਬੰਧੀ ਅੱਜ ਉਹਤੇ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਨੰਬਰ 127 ਅਧੀਨ ਧਾਰਾ 103 ਤੇ 35 BNS ਦੇ ਦਰਜ ਕਰਤਾ ਥਾਣਾ ਪਸਿਆਣਾ, ਤੇ ਹੁਣ ਲਾਸ਼ ਦਾ ਪੋਸਟਮਾਰਟਮ ਕਰਾ ਰਹੇ ਹਾਂ ਤੇ ਉਹ ਤੋਂ ਬਾਅਦ ਜਿਹੜਾ ਹੈਗਾ ਬਾਕੀ ਕਾਰਵਾਈ ਅਮਲ ਚ ਲਿਆਵਾਂਗੇ। ਤੇ ਇਹਨਾਂ ਦੀ ਕੋਈ ਪੁਰਾਣੀ ਜੋ ਹਜੇ ਤੱਕ ਆਇਆ ਮੁੱਢਲੀ ਹੁਣ ਸਾਡੀ ਤਫਤੀਸ਼ ਇਹ ਹੈ ਵੀ ਇਹਨਾਂ ਦਾ ਆਪਸ ਵਿੱਚ ਕੋਈ ਇੱਕ ਡਿਸਪਿਊਟ ਚੱਲ ਰਿਹਾ ਸੀਗਾ ਉੱਥੇ ਪਿੰਡ ਦੀ ਜਗ੍ਹਾ ਨੂੰ ਕੁਝ ਲੈ ਕੇ, ਉਸ ਸੰਬੰਧੀ ਇਹਨਾਂ ਦੇ ਆਪਸ ਵਿੱਚ ਨੋਕ ਝੋਕ ਚੱਲਦੀ ਸੀ, ਉਸ ਰਿਗਾਰਡਿੰਗ 'ਚ ਹੋਇਆ ਇਨਸੀਡੈਂਟ। ਨਹੀਂ, ਰਿਸ਼ਤੇਦਾਰ ਨੇ, ਰਿਸ਼ਤੇਦਾਰ ਨੇ। ਹਾਂ, ਉਹ ਅਸੀਂ ਜਲਦੀ ਜਲਦੀ ਗ੍ਰਿਫਤਾਰ ਕਰ ਲਾਂਗੇ, ਜੋ ਵੀ ਸਾਡੀ ਕਾਰਵਾਈ ਅਮਲ 'ਚ ਲਿਆਵਾਂਗੇ।
ਉਮਰ ਕਿੰਨੀ ਹੋਈ ਸਰ ਇਹਨਾਂ ਦੀ?
ਇਹਨੇ ਅਰਾਊਂਡ 68 ਇਅਰਸ।